ਸੇਵਾ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਿਨਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਕਾਂਸ਼ੀ ਬੇਗਮਪੁਰਾ ਹਰਿਦੁਆਰ ਸੱਚਖੰਡ ਬੰਨਾ ਸਭ ਗੁਰਧਾਮੋਂ ਕੇ ਦਰਸ਼ਨ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ। ਦੀਨ ਦੁਖੀ ਕੀ ਆਸ, ਨਿਸ ਬਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਪਰਮਾਤਮਾ ਨੂੰ ਮਿਲਣਾ ਹੈ ਤੇ ਸਾਨੂੰ ਦੀਨ ਦੁਖੀਆਂ ਦੀ ਸੇਵਾ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਔਰ ਅੱਜ ਇੱਕ ਮਹਾਨ ਦਿਨ ਹੈ ਜੋ ਅੱਜ Ambedkar sena Punjab ਰਜਿਸਟਰਡ ਵੱਲੋਂ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਪਰਿਨਿਰਵਾਣ ਦਿਵਸ ਨੂੰ ਸਮਰਪਿਤ ਵਿਸ਼ਾਲ ਖ਼ੂਨਦਾਨ ਕੈਂਪ, ਔਰ ਜਿਸ ਵਿੱਚ ਲੋੜਵੰਦ ਲੜਕੀਆਂ ਨੂੰ ਮਸ਼ੀਨਾਂ, ਜੋ ਸਿਲਾਈ ਮਸ਼ੀਨਾਂ ਔਰ ਵੀਲਚੇਅਰ, ਜਿਨ੍ਹਾਂ ਤੋਂ ਚੱਲਣ ਦੇ ਵਿੱਚ ਮੁਸ਼ਕਲ ਆਉਂਦੀ, ਉਹਨਾਂ ਨੂੰ ਇਹ ਪ੍ਰੋਵਾਈਡ ਕਰਾ ਰਹੇ ਆ, ਕਿਉਂਕਿ ਇੱਕ ਦਾਨ ਔਰ ਉੱਪਰੋਂ ਖੂਨਦਾਨ ਹੋਵੇ ਨਾ, ਤੇ ਉਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। ਕਹਿੰਦੇ ਕਿਸੇ ਨੂੰ ਪੈਸਾ ਦੇ ਦਿਓ, ਉਹ ਕਿਸੇ ਤਰ੍ਹਾਂ ਵੀ ਇਸਤੇਮਾਲ ਕਰ ਸਕਦਾ, ਉਹਨੂੰ ਗਲਤ ਤਰੀਕੇ ਨਾਲ ਇਸਤੇਮਾਲ ਕਰ ਸਕਦਾ, ਪਰ ਜਿਹੜਾ ਖੂਨਦਾਨ ਹੈ ਉਹ ਹਮੇਸ਼ਾ ਜ਼ਿੰਦਗੀ ਬਚਾਉਣ ਦੇ ਲਈ ਹੀ ਕੰਮ ਆਵੇਗਾ। ਕਿਉਂਕਿ ਜਦੋਂ ਲੋੜ ਪੈਂਦੀ ਖੂਨ ਦੀ, ਬਲੱਡ ਦੀ ਲੋੜ ਪੈਂਦੀ ਹੈ, ਫਿਰ ਉਸ ਵੇਲੇ ਪਤਾ ਲੱਗਦਾ ਹੈ ਕਿ ਇਹਦੀ ਕੀਮਤ ਕੀ ਹੁੰਦੀ ਹੈ। ਕਿੱਦਾਂ ਆਪਾਂ ਇੱਕ ਦੂਸਰੇ ਦੀ ਮਿੰਨਤਾਂ ਕਰਦੇ ਕਿ ਸਾਨੂੰ ਜਿਹੜਾ ਬਲੱਡ ਹੈ, ਸਾਡੇ ਪੇਸ਼ੈਂਟ ਨੂੰ, ਸਾਡੇ ਰਿਸ਼ਤੇਦਾਰ ਨੂੰ, ਕਿਸੇ ਨੂੰ ਲੋੜ ਪੈਂਦੀ ਹੈ, ਤੇ ਜਦੋਂ ਉਹ ਬਲੱਡ ਨਹੀਂ ਮਿਲਦਾ ਤਾਂ ਫਿਰ ਉਸ ਦੀ ਕੀਮਤ ਦਾ ਪਤਾ ਲੱਗਦਾ ਹੈ। ਪੈਸਾ ਜਿੰਨਾ ਮਰਜ਼ੀ ਕੋਲ ਹੋਵੇ, ਪਰ ਜਦੋਂ ਬਲੱਡ ਸਾਡੇ ਦਾ ਵੀਰ ਭੈਣ ਭਰਾ ਦਾਨ ਕਰਦੇ ਆ ਤਾਂ ਕਿਸੇ ਵੇਲੇ ਵੀ ਕਿਸੇ ਨੂੰ ਲੋੜ ਪਵੇ ਤਾਂ ਉਹ ਮਿਲ ਸਕਦੀ ਹੈ। ਤੇ ਵਧਾਈ ਦੇ ਪਾਤਰ ਹੈ Ambedkar sena Punjab ਰਜਿਸਟਰਡ, ਪੂਰੀ ਸਮੁੱਚੀ ਟੀਮ, ਬਲਵਿੰਦਰ ਬੱਗਾ ਜੀ ਔਰ ਬਲਵਿੰਦਰ ਬੁੱਗਾ ਜੀ ਔਰ ਜਿੰਨੇ ਵੀ ਇਹਨਾਂ ਦੇ ਸਾਥੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਇਹੋ ਜਿਹੇ ਕਾਰਜ ਕਰਦੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਚੱਲਦੇ ਕਿ ਉਹਨਾਂ ਦਾ ਆਸ਼ੀਰਵਾਦ, ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਡੇਰਾ ਸੱਚਖੰਡ ਵਾਲਿਆਂ ਦੇ ਜੋ ਮੌਜੂਦਾ ਗੱਦੀਨਸ਼ੀਨ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਆਸ਼ੀਰਵਾਦ ਸਦਕਾ ਇਹ ਕਾਰਜ ਕਰ ਰਹੇ ਆ। ਔਰ ਉਹਨਾਂ ਦੇ ਹੁਕਮਾਂ ਅਨੁਸਾਰ ਸੰਤ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਰਾਜ ਲੇਖਰਾਜ ਜੀ, ਉਹ ਵੀ ਅੱਜ ਦੇ ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਪਹੁੰਚੇ, ਖੂਨਦਾਨ ਕੈਂਪ ਦੇ ਵਿੱਚ ਪਹੁੰਚੇ। ਔਰ ਸਾਡੇ ਬਾਬਾ ਸੁੱਖੀ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਵਾਮੀ ਬਲਰਾਮ ਰਾਏ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਦੋਂ ਆਪਾਂ ਇਦਾਂ ਦੇ ਕਾਰਜ ਕਰਦੇ ਹਾਂ ਤਾਂ ਇਕੱਲੇ ਕਾਰਜ ਨਹੀਂ ਕਰ ਸਕਦੇ। ਉਹਦੇ ਵਿੱਚ ਸਾਰਿਆਂ ਦਾ ਸਹਿਯੋਗ ਜਦੋਂ ਮਿਲ ਜਾਵੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਹੌਸਲਾ ਦੁੱਗਣਾ ਚੌਗਣਾ ਹੋ ਜਾਂਦਾ ਬੰਦੇ ਦਾ। ਔਰ ਅਸੀਂ ਦੇਖਦੇ ਹਾਂ ਹਰ ਸਾਲ ਇਹ ਵੀਰ ਸਾਡੇ ਲੱਗੇ ਰਹਿੰਦੇ ਆ, ਜਿਹੜੇ ਦਿਨ ਰਾਤ ਉਦਾਂ ਵੀ ਵੈਸੇ ਵੀ ਸਮਾਜ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ। ਕਿਤੇ ਵੀ ਕੋਈ ਦੁੱਖ ਤਕਲੀਫ ਆਵੇ ਤੇ ਸਭ ਤੋਂ ਪਹਿਲਾਂ ਇਹ ਅੱਗੇ ਹੁੰਦੇ ਆ। ਤੇ ਸਾਨੂੰ ਮਾਣ ਹੈ ਇਹਨਾਂ ਤੇ ਕਿ ਸਾਡੇ ਇਹ ਯੋਧੇ ਜਿਹੜੇ ਹਰ ਵੇਲੇ ਸਾਡੇ ਨਾਲ ਰਹਿੰਦੇ ਆ, ਇੱਕ ਆਵਾਜ਼ ਮਾਰਨ ਤੇ ਸਾਡੇ ਇਕੱਠੇ ਹੋ ਜਾਂਦੇ ਵੀਰ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਔਰ ਧੰਨਵਾਦ ਕਰਦੇ ਕਿ ਇਹਨਾਂ ਨੇ ਸਾਨੂੰ ਵੀ ਇਸ ਖੂਨਦਾਨ ਕੈਂਪ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।